ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਲਾਣਾ ਖੰਨੇ ਸ਼ਹਿਰ ਦੇ ਨੇੜੇ ਹੈ ਤੇ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਪੈਂਦਾ ਹੈ। ਤੇ ਸਲਾਣਾ ਪਿੰਡ ਦੇ ਵਿੱਚ ਇੱਕ ਡੇਅਰੀ ਫਾਰਮ, ਜਿੱਥੇ ਬਾਈ ਜੀ ਹੋਰੀ ਦੁੱਧ ਦੇ ਉੱਤੇ ਵੀ ਕਾਫੀ ਸਾਰੀਆਂ ਗਾਵਾਂ ਰੱਖਦੇ ਆ ਤੇ ਨਾਲ ਵਪਾਰ ਦਾ ਵੀ ਕੰਮ ਹੈ। ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਪੁਰਾਣਾ ਹੀ ਵਪਾਰ ਦਾ ਕੰਮ ਹੈ। ਤੇ ਨਾਲ ਇੱਕ ਗੱਲ ਹੋਰ ਐਡ ਕਰ ਦੇਣਾ ਦੋਸਤੋ ਵੀ ਇਹਨਾਂ ਕੋਲ ਗਾਵਾਂ ਦਾ ਦੁੱਧ ਇਹਨਾਂ ਨੇ ਇਸ ਫਾਰਮ ਦੇ ਵਿੱਚੋਂ ਇੰਨਾ ਕੁ ਚੋਇਆ ਵੀ ਕਿਸੇ ਟਾਈਮ ਵੇਰਕਾ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਦੁੱਧ ਪਾਉਣ ਦਾ ਰਿਕਾਰਡ ਕਈ ਸਾਲ ਬਾਈ ਜੀ ਹੋਰੀ ਜਿੱਤਦੇ ਰਹੇ ਆ। ਸੋ ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹਦੇ 'ਚ ਇਸ ਸਾਈਡ ਦੇ ਉੱਤੇ ਜਿੰਨੀਆਂ ਗਾਵਾਂ ਤੁਸੀਂ ਦੇਖ ਰਹੇ ਹੋ ਇਹ ਸੁੱਖ ਨਾਲ ਸਾਰੀਆਂ ਹੀ ਗੱਭਣ ਹੈ, ਸੂਣ ਦੇ ਨੇੜ ਹੈ। ਦਿਨ ਹਜੇ ਕਿੰਨੇ ਲੈਣਗੇ ਉਹ ਬਾਈ ਜੀ ਹੋਰੀ ਆਪਾਂ ਨੂੰ ਦੱਸ ਦੇਣਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਇਹਨਾਂ ਗੱਭਣਾਂ ਤੋਂ ਇਲਾਵਾ ਕੁਝ ਗਾਵਾਂ ਤੁਹਾਨੂੰ ਸੂਈਆਂ ਸਵਾਈਆਂ ਜਿਹਦੇ 'ਚ ਸਿਰਫ ਚਾਰ ਕੁ ਨਗ ਹੀ ਦਿਖਾਉਣੇ ਆ। ਤੇ ਚਾਰਾਂ ਨਾਲ ਵੀ ਖਾਸ ਗੱਲ ਹੈ ਜਿਹੜਾ ਮੈਨੂੰ ਪਤਾ ਲੱਗਾ ਵੀ ਬਾਈ ਜੀ ਹੋਰਾਂ ਕੋਲ ਇਹਨਾਂ ਦੇ ਵਿੱਚੋਂ ਤਿੰਨ ਗਾਵਾਂ ਜਿਨ੍ਹਾਂ ਨੇ ਵੱਛੀਆਂ ਨੂੰ ਜਨਮ ਦਿੱਤਾ। ਸੋ ਵੱਛੀਆਂ ਵਾਲੀਆਂ ਤਿੰਨ ਗਾਵਾਂ ਟੋਟਲ ਸੂਈਆਂ ਸਵਾਈਆਂ ਤੁਹਾਨੂੰ ਮੈਂ ਚਾਰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਪਸੰਦ ਆ ਗਿਆ ਉਹਦੀ ਤਸੱਲੀ ਤੁਸੀਂ ਆ ਕੇ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੂਗਾ। ਸੋ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ, ਜਿੰਨਾ ਦੁੱਧ ਇੱਥੇ ਦੱਸਿਆ ਜਾਂਦਾ ਹੈ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤੁਹਾਡਾ ਹੱਕ ਬਣਦਾ। ਬਾਕੀ ਉਦੋਂ ਬਾਅਦ 'ਚ ਤੁਹਾਡੀ ਆਪ ਦੀ ਸਾਂਭ ਸੰਭਾਲ ਹੈ ਵੀ ਪਸ਼ੂ ਤੋਂ ਤੁਸੀਂ ਕਿੱਦਾਂ ਦਾ ਪ੍ਰੋਫਿਟ ਲੈਂਦੇ ਹੋ। ਤੇ ਇੱਕ ਦੋਸਤੋ ਵੈੜ ਤੁਹਾਨੂੰ ਇਸ ਸਾਈਡ ਤੇ ਦਿਖਾਉਣੀ ਹੈ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਇਹ ਤੁਹਾਨੂੰ ਅਲੱਗਾ ਵੀ ਦਿਖਾ ਦੇਣੀ ਹੈ ਕਿਉਂਕਿ ਵੱਖਰਾ ਰੰਗ ਤੇ ਵੱਖਰੀ ਇਹਦੀ ਨਸਲ ਹੈ। ਆਓ ਮਿਲੀਏ ਬਾਈ ਨੂੰ ਤੇ ਕਰਦੇ ਹਾਂ ਗੱਲਬਾਤ ਦੋਸਤੋ ਇਹਨਾਂ ਗਾਵਾਂ ਬਾਰੇ। ਵਰਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵਰਿੰਦਰ, ਅੱਜ ਪਹਿਲਾਂ ਆਪਾਂ ਗੱਭਣ ਦਿਖਾ ਦਿੰਦੇ ਹਾਂ। ਲਗਭਗ ਕਿੰਨੇ ਨਗ ਹੋਣਗੇ ਵਿਕਰੀ ਵਾਲੇ?
ਹਾਂਜੀ, ਆਪਣੇ ਕੋਲ 17-18 ਗਾਵਾਂ ਜੀ ਗੱਭਣਾਂ ਨੇ ਜੀ, ਤੇ 5-6 ਗਾਵਾਂ ਆਪਣੇ ਕੋਲ ਸੂਈਆਂ ਹੋਈਆਂ ਬਿਲਕੁਲ ਤਾਜ਼ੀਆਂ ਜੀ।
6 ਸੂਈਆਂ ਸਵਾਈਆਂ, 17 ਗੱਭਣ ਹੈ, ਉਹੀ 20 ਤੋਂ ਪਲੱਸ ਜਾਣੀ 22 23 ਨਗ।
ਹਾਂਜੀ, 17 ਗੱਭਣਾਂ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਜਿਹੜੀ ਗਾਂ ਖੜੀ ਹੈ ਇਹਦੇ ਤੋਂ।
ਭਾਜੀ ਇਹਨੇ ਦੂਜਾ ਸੂਆ ਗਾਂ ਨੇ ਸੂਣਾ ਜੀ।
ਹੂੰ
ਟੋਟਲੀ ਸੀਮਨ ਡਿਟੇਲ ਹੈ ਜੀ, ਆਪ ਨਾਨੀ ਦਾਦੀ ਟੋਟਲੀ ਮਿਲ ਜੂਗੀ ਜੀ।
ਹੂੰ
ਤੇ ਵਰਲਡ ਵਾਈਡ ਦੇ ਬਹੁਤ ਚੰਗੇ ਸੀਮਨ ਤੋਂ ਗੱਭਣ ਹੈ ਜੀ। 45-46 ਕਿਲੋ ਦਾ ਪਲੂਣ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਹੈ।
ਤੇ ਤਕਰੀਬਨ ਇੱਕ ਹਫ਼ਤੇ ਤੋਂ 10 ਦਿਨ ਬਾਕੀ ਨੇ ਜੀ ਹਜੇ।
ਅੱਛਾ, ਕੀਮਤ ਕੀ ਰਹੂਗੀ ਇਹਦੀ?
ਕੀਮਤ ਭਾਜੀ ਸਾਰੇ ਫੋਨ ਤੇ ਹੋਣਗੇ ਜੀ ਰੇਟ, ਕਿਉਂਕਿ ਆਪਣੇ ਕੋਲ ਤਿਆਰੀ ਤੇ ਹੋ ਕੇ ਜਾਨਵਰ ਵਿਕਦਾ ਜੀ, ਆਪਾਂ ਖੜਾ ਕੇ ਜਾਨਵਰ ਵੇਚਦੇ ਹਾਂ।
ਠੀਕ ਹੈ, ਸਹੀ ਹੈ।
ਹਾਂਜੀ ਹਾਂ, ਮੋਟੀ ਮੋਟੀ ਕੀਮਤ ਦਾ ਆਈਡੀਆ ਦੇ ਦਿੰਦੇ ਹਾਂ ਆਪਾਂ ਜੀ, 1 ਲੱਖ ਤੋਂ ਲੈ ਕੇ 2,25,000 ਤੱਕ ਦੇ ਆਪਣੇ ਕੋਲ ਰੇਟ ਨੇ ਜੀ।
ਤੋਰੀਂ ਬਾਈ ਇਹਨੂੰ। ਸੋ ਦੋਸਤੋ ਦੇਖੋ ਤੁਸੀਂ, ਓਕੇ, ਲੱਖ ਤੋਂ ਸ਼ੁਰੂ ਆ ਦੋਸਤੋ ਰੇਟ ਤੇ ਉਦੋਂ ਉੱਤੇ ਜਿੱਦਾਂ ਦਾ ਪਸ਼ੂ ਤੁਸੀਂ ਲੈਣਾ ਹੈ ਉਦਾਂ ਦਾ ਖਰੀਦ ਲਓਗੇ। ਢਾਂਚਾ ਇਹਦਾ ਦੇਖ ਲਓ ਕਰਮ ਵਾਲੀ ਦਾ, ਹਵਾਨੇ ਤੇ ਇਹਦੇ ਨਾੜਾਂ ਚੰਗੀਆਂ ਹੈ, ਪੂਰੀ ਨਰੋਈ ਹੈ, ਮਜ਼ਬੂਤ ਦੀਂਦੀ ਹੈ। ਕੋਲੋਂ ਆ ਕੇ ਪਾਸ ਕਰ ਲਿਓ। ਸਟਰਕਚਰ ਇਹਦਾ ਕਰਮ ਵਾਲੀ ਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ।
ਚੰਗੇ ਕੱਦ ਕਾਠ ਦੀ ਇਹ ਵੈੜ ਹੈ, ਵਾਈਟ ਰੰਗ 'ਚ ਹੈ। ਲਿਆ ਬਾਈ। ਰੇਟ ਦਾ ਬਾਈ ਕਹਿੰਦਾ ਵੀ ਫਰਕ ਇਹ ਪੈ ਜਾਂਦਾ ਵੀ ਇਹਨਾਂ ਨੇ ਪੂਰੀ ਰੀਝ ਨਾਲ ਹੀ ਪਸ਼ੂ ਵੇਚਣਾ ਹੁੰਦਾ। ਹਾਲਾਂਕਿ ਥੋੜੇ ਦਿਨ ਪਹਿਲਾਂ ਹੀ ਵੀਡੀਓ ਬਣਾਈ ਸੀ, ਸਾਰੇ ਪਸ਼ੂ ਉਸੇ ਦਿਨ ਹੀ ਬਾਈ ਦੱਸਦਾ ਸੀ ਸੇਲ ਹੋਏ। ਅੱਜ ਫਿਰ ਵੀਡੀਓ ਨਵੀਂ ਬਣਾ ਰਹੇ ਆ ਤੇ ਨਵੇਂ ਪਸ਼ੂ ਤੁਹਾਨੂੰ ਦਿਖਾਉਣ ਲੱਗੇ ਆ। ਸੋ ਚੰਗੇ ਢਾਂਚੇ ਦੀ ਗਾਂ ਦੋਸਤੋ, ਚੰਗਾ ਦੁੱਧ ਜਿਹਨੇ ਚੋਣਾ ਉਹ ਜ਼ਰੂਰ ਆ ਕੇ ਦੇਖ ਲੇ। ਪੈਸੇ ਤੁਸੀਂ ਇਨਵੈਸਟ ਕਰਨੇ ਆ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾਤੀ ਹੈ, ਹਵਾਨਾ ਸੋਹਣਾ ਰਹੂਗਾ, ਕੁਆਲਿਟੀ ਵਾਲਾ ਰਹੂਗਾ। ਬਾਈ ਇਹਦੀ ਕੀ ਡਿਟੇਲ ਹੈ?
ਭਾਜੀ ਇਹਨੇ ਤੀਜਾ ਸੂਆ ਸੂਣਾ ਵੈੜ ਨੇ ਜੀ, ਦੰਦੋਂ ਕੰਪਲੀਟ ਹੈ ਜੀ। ਤੇ ਦੂਜੇ ਸੂਏ ਵਿੱਚ ਮਾਲਕਾਂ ਨੇ ਦੱਸਣ ਲੱਗਾ ਕਿ 47 48 ਕਿਲੋ ਤੇ ਚੱਲੀ ਹੈ ਜੀ।
ਠੀਕ ਹੈ।
ਕਹਿੰਦਾ 20 ਤੋਂ 22 ਦਿਨ ਦੀ ਹਜੇ ਨਰਮ ਹੈ ਜੀ ਇਹ। ਤੇ ਇਹਦਾ ਵੀ ਸੈਕਸਡ ਸੀਮਨ ਲੱਗਿਆ ਜੀ, ਸੈਕਸਡ ਸੀਮਨ ਤੋਂ ਪ੍ਰੈਗਨੈਂਟ ਆ ਜੀ ਅੱਗੇ।
ਓਕੇ, ਤੋਰੀ ਬਾਈ। ਸੋ ਦੋਸਤੋ ਸੂਆ ਤੀਜਾ, ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਮਝ ਦਾ, ਤੁਸੀਂ ਕਿੰਨਾ ਚੋਓਗੇ ਉਹ ਤੁਸੀਂ ਦੇਖਣਾ ਹੈ। ਪਰ ਢਾਂਚਾ ਵੱਡਾ ਗਾਂ ਦਾ, ਪੇਟ ਦਾ ਸਾਈਜ਼ ਸੋਹਣਾ ਹੈ, ਹਵਾਨਾ ਅੱਗੋਂ ਪਿੱਛੋਂ ਪੂਰਾ ਚੰਗਾ ਕੱਢ ਜੂਗੀ, ਹਜੇ ਦਿਨ ਬਾਕੀ ਹੈ।
ਦੁੱਧ ਦਾ ਭਾਜੀ ਐਂ ਆ ਕਿ ਹੁਣ ਸਾਰੇ ਬੰਦੇ ਸਮਝਦਾਰ ਨੇ ਜੀ ਆਪੋ ਆਪਣੇ ਘਰੇ। ਹਰੇਕ ਬੰਦਾ ਆਪਣੇ ਕੋਲ ਗਾਂ ਲੈਣ ਆਉਂਦਾ ਤੇ ਪੰਜ ਚਾਰ ਬੰਦੇ ਨਾਲ ਹੁੰਦੇ ਨੇ ਜੀ ਵੀਰ ਦੇ।
ਸਹੀ ਹੈ।
ਉਹਨਾਂ ਨੂੰ ਵੱਧ ਪਤਾ ਜੀ ਗੱਭਣ ਗਾਂ ਦਾ ਹੁਣ ਉਹਨੇ ਕਿੰਨਾ ਕੁ ਦੁੱਧ ਦੇਣਾ। ਤੁਸੀਂ ਪੈਸੇ ਲਾਉਣੇ ਨੇ, ਤੁਸੀਂ ਆਪਣੀ ਸਮਝ ਨਾਲ ਲੈਣੀ ਹੈ ਜੀ।
ਸਹੀ ਹੈ।
ਸੂਈ ਹੋਈ ਗਾਂ ਦੀ ਮੇਰੀ ਜ਼ਿੰਮੇਵਾਰੀ ਹੈ ਜੀ ਤੁਹਾਨੂੰ ਚਵਾ ਕੇ ਦੇਣ ਦੀ।
ਸਹੀ ਹੈ। ਉਹ ਜਿਹੜਾ ਤਿਆਰ ਆਪਾਂ ਚਵਾ ਕੇ ਦੇ ਸਕਦੇ ਹਾਂ।
ਉਹ ਬਾਕੀ ਤੁਹਾਡੀ ਮਰਜ਼ੀ ਹਾਂਜੀ ਹਾਂ।
3 ਨੰਬਰ ਤੇ ਬਾਈ ਜਿਹੜੀ ਵੈੜ ਹੈ?
ਭਾਜੀ ਦੋ ਦੰਦ ਹੈ ਜੀ ਵੱਛੀ। ਇੱਕ ਹਫਤਾ ਤੋਂ 10 ਦਿਨ ਲੈਂਦੀ ਹੈ ਜੀ ਹਜੇ।
ਠੀਕ ਹੈ।
ਤੇ ਬਹੁਤ ਚੰਗੇ ਸੀਮਨ ਰਿਕਾਰਡ ਦੀ ਹੈ, ਤਾਂ ਮਿਨੀਮਮ ਚੱਲੀ ਹੈ ਜੀ, ਆਪਾਂ 35 36 ਕਿਲੋ ਦੀ ਮਿਲਕਿੰਗ ਕਰਵਾ ਦੂ ਜੀ ਪਹਿਲੇ ਸੂਏ 'ਚ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ ਚੰਗੇ ਵਜਨ ਦੀ ਹੈ ਤੇ ਵਜਨ ਨੇ ਦੁੱਧ ਦੇਣਾ ਹੈ। ਬਰੀਡ ਕੁਆਲਿਟੀ ਦੇਖੋ, ਸਟਰਕਚਰ ਦੇਖੋ। ਕਈ ਵਾਰ ਕੁਛ ਕੁ ਪਸ਼ੂ ਵੀਡੀਓ 'ਚ ਉਵੇਂ ਨਹੀਂ ਦੱਖ ਦਿੰਦੇ ਹੁੰਦੇ ਜਿਵੇਂ ਆਪ ਕੋਲ ਆ ਕੇ ਦੇਖ ਲੈਣਾ ਪਸ਼ੂ ਨੂੰ। ਇਹ ਵੈੜ ਵੀ ਇਦਾਂ ਦੀ ਰਹੂਗੀ ਮੈਨੂੰ ਲੱਗਦਾ, ਹਾਲਾਂਕਿ ਵੀਡੀਓ 'ਚੋਂ ਪਤਾ ਲੱਗਦਾ ਹੋਣਾ। ਚੰਗੀ ਚਮਕ ਆ ਦੋਸਤੋ, ਸੋਹਣਾ ਢਾਂਚਾ ਹੈ, ਕੱਦ ਕਾਠ ਚੰਗਾ ਤੇ ਫਿਟਿੰਗ ਵਾਲਾ ਹਵਾਨਾ ਪ੍ਰੋਪਰ। ਥਣ ਇਦਾਂ ਦਾ ਕੱਢੂਗੀ ਵੀ ਭਾਵੇਂ ਹੱਥੀਂ ਚੋ ਲਿਓ ਤੇ ਭਾਵੇਂ ਮਸ਼ੀਨ ਲਾ ਲਿਓ। ਮਜ਼ਬੂਤ ਨਰੋਈ ਫੁੱਲ ਆ ਦੋਸਤੋ। ਇਹ ਵੈੜਾਂ ਜਿਹੜੀਆਂ ਚੰਗੀਆਂ ਸਮਘਾਂ ਹੁੰਦੀਆਂ ਨਾ, ਫਿਰ ਇਹ ਆਪਦੀ ਮਰਜ਼ੀ ਨਾਲ ਤੁਰਦੀਆਂ। ਇਹਦਾ ਤੁਸੀਂ ਸਟਰਕਚਰ ਫੇਰ ਦੇਖ ਲਓ। ਸੋਹਣੇ ਹਵਾਨੇ ਦੀ, ਇਹਨੂੰ ਖੇਲ ਤੇ ਬੰਨ੍ਹ ਦੇ, ਪਾਣੀ ਪੀਣਾ
ਪਾਣੀ ਤੇ ਬੰਨ੍ਹ ਦੇ। ਫਾਰਮ ਦੀ ਗਾਂ ਨਾ ਜੀ, ਭੱਜਦੀ ਜ਼ਿਆਦਾ ਜੀ।
ਸਹੀ। ਦੋਸਤੋ ਇੱਕ ਚੀਜ਼ ਹੋਰ ਜਿਹੜੀ ਇਹਦੇ ਜਿਹੜੇ ਉਹ ਪਿੰਨ ਬੋਨ ਜਾਂ ਬੈਕ ਬੋਨ ਆ ਜਾਂਦੀਆਂ, ਇਹ ਹੱਡੀਆਂ ਜਿਹੜੀਆਂ, ਇਹਨਾਂ ਦੀ ਚੌੜਾਈ, ਢਾਂਚਾ, ਇਹ ਚੀਜ਼ਾਂ ਜ਼ਰੂਰ ਦੇਖਿਆ ਕਰੋ ਗਾਂ ਦੇ ਮਾਮਲੇ 'ਚ। ਤੁਸੀਂ ਇਹਦੀ ਖੜਨੀ ਦੇਖ ਸਕਦੇ ਹੋ, ਲੱਤਾਂ ਖੋਲ ਕੇ ਖੜੂ, ਹਵਾਨਾ ਫਿਟਿੰਗ ਵਾਲਾ ਹੈ। ਸੋਹਣੀ ਵੈੜ ਹੈ। 3 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। 4 ਨੰਬਰ ਤੇ ਇੱਕ ਹੋਰ ਗੱਭਣ ਵੈੜ ਹੈ ਜਿਹੜੀ ਤੁਹਾਨੂੰ ਦਿਖਾਵਾਂਗੇ। ਜਿਹੜੀ 4 ਨੰਬਰ ਤੇ ਹੈ ਬਾਈ, ਇਹਦੀ ਕੀ ਡਿਟੇਲ ਹੈ?
ਇਹ ਵੀ ਭਾਜੀ ਪਹਿਲਾ ਸੂਆ ਜੀ। ਦੁੱਗ ਦੇ ਦੰਦ ਪੂਰੇ ਕਰਕੇ ਹੀ ਚੌਕ ਦੇ ਚੱਕਣੇ ਸ਼ੁਰੂ ਕਰਤੇ ਜੀ ਇਹਨੇ।
ਠੀਕ ਹੈ।
ਤੇ ਬਹੁਤ ਸੋਹਣੇ ਦੀ ਲੇਵੇ ਦੀ ਕੁਆਲਿਟੀ ਦੇਖੋ ਪਹਿਲਾਂ ਕਿੱਥੋਂ ਸ਼ੁਰੂ ਹੁੰਦਾ ਜੀ। ਰੰਗ ਰੂਪ ਵੱਲੋਂ ਜੀ, ਬਰੀਡ ਪੱਖੋਂ ਜੀ, ਕਰੈਕਟਰ, ਚਮੜੀ ਇੰਨੀ ਕੁ ਜ਼ਿਆਦਾ ਬਰੀਕ ਹੈ ਜੀ, ਬਹੁਤ ਚੰਗੀ ਵੈੜ ਹੈ ਜੀ। 35 36 ਕਿਲੋ ਦੀ ਨਾਰਮਲ ਮਿਲਕਿੰਗ ਇਹ ਕਰਾ ਦੂਗੀ ਜੀ ਪਹਿਲੇ ਸੂਏ 'ਚ।
ਓਕੇ, ਸੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ, ਦੂਜੀ ਵੈੜ ਬਾਈ ਬੰਨ੍ਹ ਦੂਗਾ।
ਬਹੁਤ ਸੋਹਣੀ ਤਿਆਰੀ ਫੜਨੀ ਹੈ ਜੀ ਇਹਨੇ, ਬਰੀਕ ਬਹੁਤ ਹੈ ਵੈੜ ਜੀ।
ਸੋ ਢਾਂਚਾ ਤੁਸੀਂ ਇਹਦਾ ਦੇਖ ਲਓ।
ਪਹਿਲਣ ਵੈੜ ਆ ਦੋਸਤੋ ਤੇ ਚੌਗ ਵਾਲੇ ਦੰਦ ਚੱਕਦੀ ਹੈ।
ਫਾਰਮ ਦੀ ਆਈ ਥੋੜਾ ਤੁਰਦੀ ਔਖੀ, ਡਰਦੀ ਬਹੁਤ ਹੈ ਜੀ।
ਇੱਥੋਂ ਹੀ ਘੁਮਾ ਲਾ ਭਾਵੇਂ ਵਾਪਸ, ਘੁਮਾ ਲਾ ਬਾਈ।
ਕਮਾਲ ਆਥੀ।
ਇਹ ਜਿਨ੍ਹਾਂ ਨੂੰ ਰੱਸੇ ਧਲਿਆਰੇ ਨਾ ਪਾਏ ਵੇ ਹੋਣ, ਫਿਰ ਇਹ ਆਪਦੀ ਮਰਜ਼ੀ ਨਾਲ ਤੁਰਨਾ ਪਸੰਦ ਕਰਦੇ ਆ। ਢਾਂਚਾ ਦੇਖੋ ਕਰਮ ਵਾਲੀ ਦਾ, ਹਵਾਨਾ ਦੋਸਤੋ ਉੱਤੋਂ ਕਾਫੀ ਚੌੜਾ ਸ਼ੁਰੂ ਹੋਇਆ ਵਾ, ਬਾਕੀ ਇਹਨੂੰ ਤੁਰਦੀ ਨੂੰ ਤੁਸੀਂ ਹੁਣ ਦੇਖ ਰਹੇ ਹੋ। ਸੋ ਇਹ ਤੁਹਾਨੂੰ ਦਿਖਾ ਰਹੇ ਸੀ 4 ਨੰਬਰ ਤੇ। ਇਹ ਤੋਂ ਬਾਅਦ ਚ 5 ਨੰਬਰ ਤੇ ਇੱਕ ਹੋਰ ਗਾਂ ਦਿਖਾਊਂ ਤੇ ਉਸ ਤੋਂ ਬਾਅਦ ਚ ਦਿਖਾਊਂਗਾ ਦੋ ਬਹੁਤ ਸੋਹਣੀਆਂ ਗਾਵਾਂ ਜਿਹੜੀਆਂ ਵੱਖਰੇ ਜਿਹੇ ਰੰਗ ਦੀਆਂ। ਬਾਈ ਜਿਹੜੀ ਇਹ 5 ਨੰਬਰ ਤੇ ਹੈ,
ਇਹਦੇ ਭਾਜੀ 15 ਕੁ ਦਿਨ ਪਏ ਨੇ ਜੀ ਹਜੇ, ਦੂਜਾ ਸੂਆ ਜੀ, ਤੇ 27-28 ਕਿਲੋ ਦੀ ਮਿਲਕਿੰਗ ਕਰਵਾਈ ਹੋਈ ਹੈ ਐਤਕੀ, 30 ਤੋਂ ਬਾਹਰ ਦੀ ਮਿਲਕਿੰਗ ਨਾਰਮਲੀ ਕਰਾ ਦੂਗੀ ਜੀ ਇਹ।
ਦੂਜਾ ਸੂਆ ਇਹ। ਠੀਕ ਹੈ।
ਸੰਦੀਪ ਤੋਰ ਦੇ ਪੁੱਤ ਨੂੰ।
ਸੋ ਦੋਸਤੋ ਦਿਨ ਇਹ 15 ਹਜੇ ਲੈਂਦੀ ਹੈ ਸੂਣ ਚ, ਹਵਾਨਾ ਚੰਗਾ ਕੱਢੂਗੀ ਇਹ ਵੀ।
ਨਾਰਮਲ ਵੀਰ ਨੇ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਕਿ ਇਦਾਂ ਦੀ ਗਾਂ ਤੋਂ ਕੰਮ ਸ਼ੁਰੂ ਕਰ ਦਿੰਦੇ, ਕਿਤੇ ਬਜਟ 'ਚ ਹੈ ਭਾਜੀ। ਇੱਕ ਲੇਵੇ ਦੀ ਕੁਆਲਿਟੀ ਇਦਾਂ ਦੀ ਹੈ, ਜਿਹੋ ਜਿਹਾ ਮਰਜ਼ੀ ਸੀਮਨ ਲਵਾ ਕੇ ਬੱਚੇ ਜਿੰਨੇ ਮਰਜ਼ੀ ਚੰਗੇ ਲੈ ਲਓ ਇਹ ਤੋਂ ਜੀ।
ਸਹੀ ਹੈ। ਸੋ ਰੇਟ ਬਾਈ ਤੋਂ ਪੁੱਛ ਲਿਓ ਦੋਸਤੋ, ਪਰ ਬਾਈ ਕਹਿੰਦਾ ਵੀ ਇਹ ਬਜਟ ਦੇ ਵਿੱਚ ਹੀ ਰਹੂਗੀ। ਲਿਆ ਬਾਈ, ਚੰਗੇ ਪਸ਼ੂ ਚੰਗੀ ਕੀਮਤ ਤੇ ਮਿਲਦੇ ਹੁੰਦੇ ਆ ਤੇ ਇਹ ਵੈੜਾਂ ਵੀ ਚੰਗੀਆਂ ਆ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ। ਢਾਂਚਾ ਇਹਦਾ ਤੁਸੀਂ ਹੁਣ ਦੇਖ ਲਓ ਵੀਡੀਓ ਤੋਂ। 5 ਨੰਬਰ ਤੇ ਦਿਖਾ ਰਹੇ ਸੀ ਤੁਹਾਨੂੰ ਇਹ। 6 ਨੰਬਰ ਤੇ ਦੱਸੋ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਜਿਹੜੀ 6 ਨੰਬਰ ਤੇ ਆ ਵਰਿੰਦਰ ਬਾਈ।
ਇਹਨੇ ਭਾਜੀ ਦੂਜਾ ਸੂਆ ਸੂਣਾ ਜੀ, ਇੱਕ ਹਫਤਾ ਬਾਕੀ ਹੈ ਜੀ ਇਹਦਾ।
ਠੀਕ ਹੈ,
33-34 ਕਿਲੋ ਦੁੱਧ ਪਾਇਆ ਹੋਇਆ ਜੀ, 35 ਕਿਲੋ ਤੋਂ ਪਲੱਸ ਦੀ ਮਿਲਕਿੰਗ ਕਰਵਾ ਦੂਗੀ ਜੀ। ਨਾ ਇਹ ਵੈੜ ਗਰਮੀ ਮੰਨੇ ਜੀ, ਨਾ ਇਹਨੂੰ ਕੋਈ ਹੋਰ ਪ੍ਰੋਬਲਮ ਆਵੇ ਕਦੇ ਜੀ।
ਠੀਕ ਹੈ, ਠੀਕ ਹੈ।
ਬਹੁਤ ਸੋਹਣੇ ਲੇਵੇ ਦੀ ਗਾਂ ਜੀ।
ਉਹ ਹਵਾਨਾ ਅੱਗੋਂ ਪਿੱਛੋਂ ਬਹੁਤ ਚੰਗਾ, ਹਜੇ ਦਿਨ ਲੈਂਦੀ ਆ ਪਰ ਵਿੱਤ ਨਾਲੋਂ ਵੱਧ ਹਵਾਨਾ ਬਣਾਊਗੀ ਜਦੋਂ ਜਮਾ ਨੇੜ ਆ ਗਈ। ਢਾਂਚਾ ਬਹੁਤ ਸੋਹਣਾ, weight ਵੀ ਚੰਗਾ। ਬੰਨ੍ਹ ਦੇ ਬਾਈ। ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ। ਬਾਕੀ ਹਵਾਨਾ ਅੱਗੋਂ ਸ਼ੁਰੂ ਹੋ ਕੇ ਪਿਛਾਂਹ ਵੇਖੋਗੇ ਤਾਂ ਐਂ ਲੱਗੂ ਵੀ ਸਾਰਾ ਹਵਾਨਾ ਪਿੱਛੇ ਨੂੰ ਹੈ, ਜੇ ਅੱਗੋਂ ਦੇਖਦੇ ਹਾਂ ਤਾਂ ਐਂ ਲੱਗਦਾ ਸਾਰਾ ਹਵਾਨਾ ਅੱਗੇ ਨੂੰ ਹੈ, ਮਤਲਬ ਲੈਂਥ ਹਵਾਨੇ ਦੀ ਇਦਾਂ ਦੀ ਹੈ। ਇੱਕ ਹੋਰ ਇਦੋਂ ਅੱਗੇ ਗਾਂ ਤੁਹਾਨੂੰ ਦਿਖਾਉਣੇ ਆ।
ਇਹ ਭਾਜੀ ਜਰਸੀ ਪੱਖ 'ਚ ਪੈਂਦੀ ਹੈ ਜੀ, ਮਤਲਬ 70% ਤੁਸੀਂ ਜਰਸੀ ਕਹਿ ਲਓ, 30% HF ਦਾ ਮੇਲ ਕਹਿ ਲਓ ਜੀ ਇਹਨੂੰ। ਤੇ 30-32 ਕਿਲੋ ਦੀ ਮਿਲਕਿੰਗ ਕਰਵਾਈ ਹੈ, 35-36 ਕਿਲੋ ਦੀ ਮਿਲਕਿੰਗ ਕਰਾ ਲਓ, 10 ਤੋਂ 12 ਦਿਨ ਦੀ ਨਰਮ ਹੈ ਜੀ ਹਜੇ।
ਤੋਰ ਦੇ ਬਈ। 10 ਤੋਂ 12 ਦਿਨਾਂ ਦੀ ਦੱਸੋ ਹਜੇ ਕੱਚੀ। ਚੌੜਾਈ ਦੇਖਿਓ ਢਾਂਚੇ ਦੀ। ਜਰਸੀ ਤੇ HF cross breed ਹੈ। ਬੱਚੇ ਬਹੁਤ ਸੋਹਣੇ ਪਾਊਗੀ ਜਰਸੀ ਦੇ ਖਾਸ ਕਰਕੇ, ਕਿਉਂਕਿ ਵਜਨ ਵਾਲੀ ਗਾਂ, ਢਾਂਚੇ ਦੀ ਚੌੜਾਈ, ਹਵਾਨੇ ਦੀ ਫਿਟਿੰਗ ਬਹੁਤ ਸੋਹਣੀ ਹੈ। ਚੰਗੇ ਦੁੱਧ ਵਾਲੀ ਵੈੜ ਆ ਦੱਸੋ ਇਹ ਵੀ।
ਚਮਕ ਜਿਹੜੀ ਉਹ ਤੁਸੀਂ ਇਹਦੀ ਚਮੜੀ 'ਚ ਦੇਖਿਓ, ਹਵਾਨਾ ਇਹਦਾ ਵੀ ਅੱਗੋਂ ਪਿੱਛੋਂ ਪੂਰਾ ਚੰਗਾ ਦਿੰਦਾ ਹੈ। ਸੋ ਇਹ ਤੁਹਾਨੂੰ ਇਸ ਖੁਰਨੀ ਤੇ ਉੱਤੇ ਬੱਧੀਆਂ ਗਾਵਾਂ ਦੇ ਵਿੱਚੋਂ ਲਾਸਟ ਉੱਤੇ ਦਿਖਾ ਰਹੇ ਸੀ। ਇਸ ਤੋਂ ਬਾਅਦ ਚ ਆਪਾਂ ਇਸ ਸਾਈਡ ਤੇ ਜਿਹੜੀਆਂ ਗਾਵਾਂ ਉਹਨਾਂ ਦੀ ਸ਼ੁਰੂਆਤ ਕਰਦੇ ਹਾਂ ਤੇ ਦੇਖਣਾ ਸ਼ੁਰੂ ਕਰਦੇ ਹਾਂ, ਵਿੱਚੋਂ ਕੁਛ ਨਗ ਤੋਰ ਕੇ ਦਿਖਾਉਂਦੇ ਜਾਵਾਂਗੇ, ਬਾਕੀ ਤੁਸੀਂ ਕੋਲੋਂ ਆ ਕੇ ਪਾਸ ਕਰ ਲਿਓ। ਬਈ ਇਧਰੋਂ ਸ਼ੁਰੂ ਕਰਾਂਗੇ ਆਪਾਂ ਪਹਿਲੇ ਨੰਬਰ ਵਾਲੀ ਗਾਂ ਤੋਂ। ਵਰਿੰਦਰ ਬਾਈ, ਕੀ ਡਿਟੇਲ ਹੈ ਇਸ ਗਾਂ ਦੀ?
ਇਹ ਵੀ ਜੀ ਪਹਿਲਾ ਸੂਆ ਵੱਛੀ ਨੇ ਸੂਣਾ ਜੀ। ਚੌਕ ਦੇ ਦੰਦ ਕੰਪਲੀਟ ਕਰੀ ਜਾਂਦੀ ਹੈ ਜੀ ਵੱਛੀ।
ਠੀਕ ਹੈ।
10 ਤੋਂ 12 ਦਿਨ ਦੀ ਨਰਮ ਹੈ ਜੀ ਇਹ। ਨਾਰਮਲ ਤੋਂ ਨਾਰਮਲ ਚੱਲੂ। ਇੱਕ ਤਾਂ ਜੀ ਹਾਈਟ ਵਧੀਆ, ਰੰਗ ਰੂਪ ਦੀ ਬਹੁਤ ਚੰਗੀ ਹੈ ਜੀ, ਹਾਈਟ ਲੈਂਥ ਵਜਨ ਬਹੁਤ ਸੋਹਣਾ ਜੀ। BCS ਬੜਾ ਚੰਗਾ, 25-26 ਕਿਲੋ ਤੋਂ ਲੈ ਕੇ ਜੀ 28-30 ਦੇ ਵਿੱਚ ਵਿੱਚ ਦੀ ਮਿਲਕਿੰਗ ਨਾਰਮਲ ਕਰਾ ਦੂਗੀ।
ਠੀਕ ਹੈ।
ਹਾਂਜੀ ਹਾਂ।
ਤੋਰਿਓ ਬਾਈ।
ਤੋਰ ਦੇ ਛੋਟੂ।
ਸੋ ਪਹਿਲਣ ਵੈੜ ਆ ਦੱਸੋ ਇਹ ਵੀ।
ਇੱਕ ਬਾਜੀ ਜਿਹੜਾ ਦੁੱਧ ਆਪਾਂ ਦੱਸਦੇ ਆ ਜੀ, ਆਪਾਂ ਆਪਣੀ ਸਮਝ ਨਾਲ ਖਰੀਦਦੇ ਆ ਜੀ। ਜਿਹੜਾ ਬੰਦਾ ਲੈ ਕੇ ਜਾਂਦਾ ਜੀ, ਮੇਰੇ ਕੋਲ ਸੂਆ ਗਾਂ ਹੈਗੇ ਆ ਜੀ, ਜਿਹਨੇ ਚੋਕੇ ਦੇਖਣੀ ਆ, ਆਪਣਾ ਜੀ ਸੱਦ ਕੇ 2 ਦਿਨ ਰਵੇ ਮੇਰੇ ਕੋਲ ਚੋਕੇ ਦੇਖੇ। ਨਹੀਂ ਚੋਕੇ ਦੇਖਣੀ ਤਾਂ ਮੇਰੇ ਕੋਲ ਕੈਮਰਿਆਂ ਦਾ ਪ੍ਰਬੰਧ ਹੈ ਜੀ। ਬਾਜ਼ਾਰ ਲੱਗੀ ਹੋਈ ਗਾਂ ਦੀ ਮੇਰੀ ਜ਼ਿੰਮੇਵਾਰੀ ਹੋਊਗੀ ਜੀ, ਜੇ ਕਿਸੇ ਗਾਂ ਨੂੰ ਬਾਜ਼ਾਰ ਲੱਗਿਆ ਹੋਇਆ ਜੀ।
ਠੀਕ ਹੈ।
ਉਹਦਾ ਦੇਣਦਾਰ ਮੈਂ ਹੋਊਂਗਾ ਕਿ ਮੈਂ ਬਾਜ਼ਾਰ ਲਾ ਕੇ ਰੱਖਿਆ ਜੀ। ਬਾਕੀ ਜਿਹੜੇ ਬੰਦੇ ਨੇ ਆਪਣੀ ਲੈਣੀ ਹੈ ਜੀ ਗੱਭਣ ਗਾਂ, ਉਹ ਆਪਣੀ ਸਮਝ ਨਾਲ ਲਵੇ ਜੀ ਕਿੰਨਾ ਦੁੱਧ ਲੈ ਸਕਦਾ ਜੀ।
ਸਹੀ ਹੈ। ਸੋ ਦੋਸਤੋ ਬਹੁਤ ਸੋਹਣੀ ਗਾਂ ਘਰੇ ਰੱਖਣ ਵਾਲੀ, ਘਰੇ ਰੱਖਣ ਵਾਲੀ ਮਤਲਬ ਹੁੰਦੇ ਤਾਂ ਸਾਰੇ ਪਸ਼ੂ ਘਰੇ ਰੱਖਣ ਵਾਲੇ ਹੀ ਹੈ, ਪਰ ਜਿਹਨੇ ਬੰਨ ਕੇ ਰੱਖਣੀ ਹੈ ਉਹਦੇ ਵਾਸਤੇ ਇੱਕ ਨੰਬਰ ਵੈੜ ਹੈ। ਢਾਂਚੇ ਵਾਲੇ ਪੱਖ ਤੋਂ ਲੰਬਾਈ ਇਹਦੀ ਠੀਕ ਹੈ, ਜਾਇਜ਼ ਜਾਇਜ਼ ਹੈ, ਹਾਈਟ ਇਹਦੀ ਠੀਕ ਹੈ, ਬੰਨ ਕੇ ਰੱਖਣ ਵਾਲੀ ਗਾਂ ਤੇ ਰਾਜੀ ਰਹੂਗੀ ਕਰਮ ਵਾਲੀ। ਕਈ ਵਾਰ ਥੋੜੇ ਥਾਂ 'ਚ ਪਸ਼ੂ ਰੱਖਦੇ ਆ ਤੇ ਉਹਨਾਂ 'ਚ ਕਾਮਯਾਬ ਰਹਿਣ ਵਾਲੀ ਵੈੜ ਹੈ। ਬਰੀਡਿੰਗ ਪੱਖ ਤੋਂ ਟੌਪ ਦੀ ਹੈ, ਹਵਾਨਾ ਵੀ ਫਿਟਿੰਗ ਵਾਲਾ ਹੈ, ਗੁਣ ਸਾਰੇ ਹੀ ਦੀਂਦੇ ਕਰਮ ਵਾਲੀ 'ਚ।
ਸੀਲ ਠੰਡੀ ਬਹੁਤ ਜ਼ਿਆਦਾ ਜੀ।
ਬਾਕੀ ਦੁੱਧ ਦੀ ਜਿਵੇਂ ਬਾਈ ਨੇ ਕਿਹਾ ਵੀ ਦੁੱਧ ਤੁਸੀਂ ਦੇਖਣਾ ਵੀ ਤੁਸੀਂ ਕਿੰਨਾ ਚੋਲੋਗੇ, ਕਿਉਂਕਿ ਹਰੇਕ ਦੀ ਆਪਦੀ ਆਪਦੀ ਸਾਂਭ ਸੰਭਾਲ ਹੈ।
ਭਾਜੀ ਆਪਣੀ ਵੀ ਪਰਚੇਜ ਕਰੀਆਂ ਹੁੰਦੀਆਂ ਨੇ ਜੀ।
ਸਹੀ ਹੈ।
ਮੇਰਾ ਖੁਦ ਦਾ ਫਾਰਮ ਹੈਗਾ ਜੀ, ਤਕਰੀਬਨ 8-9 ਸਾਲ ਤਾਂ ਮੈਨੂੰ ਆਪ ਕੰਮ ਕਰਦੇ ਨੂੰ ਹੋ ਗਏ ਜੀ। ਅਸੀਂ ਹਰੇਕ ਸਾਲ ਗਾਂ ਨਵੀਂ ਲੈਂਦੇ ਆ ਜੀ।
ਸਹੀ ਹੈ।
ਸਿਰਫ 5 ਜਾਂ 7 ਵੱਛੀਆਂ ਆਪਣੀਆਂ ਇਹੋ ਜਿਹੀਆਂ ਗਾਵਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਣੀਆਂ ਘਰੇ ਰੱਖੀਆਂ ਹੁੰਦੀਆਂ ਨੇ ਜੀ। ਆਪਣਾ ਮੇਨ ਮਕਸਦ ਹੈ ਜੀ ਸਿਰਫ ਦੁੱਧ ਦਾ, ਕਿ ਆਉਂਦੇ ਸਾਲ ਆਪਾਂ ਜਿੰਨਾ ਦੁੱਧ ਵੱਧ ਤੋਂ ਵੱਧ ਪੈਦਾ ਕਰ ਸਕਦੇ ਹਾਂ ਜੀ।
ਸਹੀ ਹੈ।
ਬਰੀਡਿੰਗ ਵਾਲਾ ਕੰਮ ਵੀ ਦੁੱਧ ਵਾਸਤੇ ਹੀ ਹੁੰਦਾ, ਪਰ ਲੋਕ ਉਧਰ ਨਹੀਂ ਜਾਣਾ ਚਾਹੁੰਦੇ। ਉਹ ਲੋਕ ਬਰੀਡਿੰਗ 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 ਤੇ ਇੱਕ ਉਹ ਕਰੀ ਜਾਂਦੇ ਨੇ ਬਸ।
ਸਹੀ ਹੈ।
ਬਰੀਡਿੰਗ ਦਾ ਅਕਸਰ ਲੈਣਾ ਤਾਂ ਆਪਾਂ ਦੁੱਧ ਹੀ ਹੈ ਜੀ।
ਬਿਲਕੁਲ।
ਉਹ ਦੁੱਧ ਜੇ ਆਪਾਂ ਜਿੰਨਾ ਜ਼ਿਆਦਾ ਲੈ ਲਾਂਗੇ ਉਨਾ ਛੇਤੀ ਆਪਣਾ ਪ੍ਰੋਫਿਟ ਆ, ਉਨਾ ਛੇਤੀ ਆਪਾਂ ਲੋਨ ਮੋੜ ਸਕਦੇ ਆ, ਉਨਾ ਛੇਤੀ ਆਪਾਂ ਆਪਣੇ ਪੈਰਾਂ ਤੇ ਖੜੇ ਹੋ ਸਕਦੇ ਆ ਜੀ।
ਸਹੀ ਹੈ। ਸੋ ਇਹ ਹਰੇਕ ਵੀਰ ਦਾ ਆਪੋ ਆਪਣਾ ਢੰਗ ਬਿਜ਼ਨਸ ਕਰਨ ਦਾ। ਬਾਈ ਇਹਦੀ ਕੀ ਡਿਟੇਲ ਹੈ?
ਇਹ ਭਾਈ ਦੂਜਾ ਸੂਆ ਸੂਣਾ ਜੀ, 27-28 ਕਿਲੋ ਦੀ ਮਿਲਕਿੰਗ ਕਰਵਾਈ ਹੋਈ ਹੈ, 10 ਤੋਂ 15 ਦਿਨ ਦੀ ਨਰਮ ਹੈ ਜੀ ਵੱਛੀ ਅਜੇ।
ਠੀਕ ਹੈ।
ਰੰਗ wise, breed wise, character wise ਜੀ ਬਹੁਤ ਜ਼ਿਆਦਾ ਬਰੀਕ ਹੈ ਜੀ। 30-32 ਕਿਲੋ ਦੀ ਮਿਲਕਿੰਗ ਨਾਰਮਲ ਕਰਵਾ ਦੂਗੀ ਐਤਕੀ ਜੀ।
ਤੋਰ ਦੇ ਬਾਈ। ਸੋ ਦੋਸਤੋ ਦੂਜਾ ਸੂਆ ਇਸ ਗਾਂ ਨੇ ਸੂਣਾ। ਇਹਦਾ ਢਾਂਚਾ ਤੁਸੀਂ ਦੇਖ ਲਓ, ਬਿਲਕੁਲ ਛੋਟਾ ਗੋਲ ਕੰਨ ਹੈ ਦੋਸਤੋ ਇਹਦਾ, ਤੇ ਵਾਈਟ ਰੰਗ ਜ਼ਿਆਦਾ ਹੈ, ਸਿਰਫ ਮੂੰਹ ਦੇ ਉੱਤੇ ਡੱਬ ਜਿਹੜੇ ਬਲੈਕ ਰੰਗ ਦੇ ਹੈ, ਬਾਕੀ ਸਾਰੀ ਚਿੱਟੀ ਹੈ। ਸੂਆ ਦੂਜਾ, ਹਜੇ ਦਿਨ ਲੈਂਦੀ ਹੈ ਸੂਣ ਚ। ਲਿਆ ਵੀਰੇ ਕਮਾਲਾ।
ਸੋ ਇਹ ਇਹਦਾ ਸਟਰਕਚਰ ਹੈ ਦੋਸਤੋ, ਵੀਡੀਓ ਚੋਂ ਪ੍ਰੋਪਰ ਤੁਸੀਂ ਦੇਖ ਲਿਆ। ਇਹ ਤੋਂ ਬਾਅਦ ਚ ਇੱਕ ਗਾਂ ਤੁਹਾਨੂੰ ਤੋਰ ਕੇ ਦਿਖਾਊਂਗਾ। ਇਹਦਾ ਵੀ ਹਵਾਨਾ ਦੇਖੋ ਕਰਮ ਵਾਲੀ ਦਾ ਹੈ ਇਹ ਗੱਭਣ, ਪਰ ਚੌੜਾਈ ਹਵਾਨੇ ਦੀ ਇੱਥੋਂ ਹੀ ਤੁਸੀਂ ਇਹਦੀ ਦੇਖੋ ਕਿੰਨੀ ਜ਼ਬਰਦਸਤ ਹੈ।
ਬਹੁਤ ਸੋਹਣਾ ਹਵਾਨਾ ਜੀ ਭਾਜੀ, ਦੂਜੇ ਸੂਏ ਵੈੜ ਨੇ ਸੂਣਾ ਜੀ। 33-34 ਕਿਲੋ ਦੁੱਧ ਪਾਇਆ ਹੋਇਆ ਜੀ ਇਹਦਾ।
ਠੀਕ ਹੈ।
ਇੱਕ ਹਫ਼ਤਾ ਤੋਂ 10 ਦਿਨ ਬਾਕੀ ਨੇ ਜੀ। ਜਿੱਥੇ ਲੱਤਾਂ ਲੈ ਕੇ ਖੜਦੀ ਹੈ ਜੀ, ਉਹਦੇ ਵਿੱਚ ਇਹਨੇ ਹਵਾਨਾ ਪੂਰਾ ਫਿਕਸ ਕਰਨਾ ਆਪਣਾ ਜੀ।
ਓਕੇ, ਨਹੀਂ ਬਾਈ, ਸੋ ਇੱਕ ਹਫ਼ਤਾ ਬਾਕੀ ਹੈ, ਸਟਰਕਚਰ ਦੀ ਚੰਗੀ ਹੈ। ਸੋ ਹਜੇ ਇੱਕ ਹਫ਼ਤਾ ਇਹਦਾ ਰਹਿੰਦਾ ਹੈ ਸੂਣ ਦੇ ਵਿੱਚ। ਘੁਮਾ ਲਾ ਬਾਈ ਵਾਪਸ। ਅਗਾੜੀ ਇਹਦੀ ਦੇਖ ਲਿਓ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲੈਣਾ। ਇਸ ਤੋਂ ਅੱਗੇ ਦੋਸਤੋ ਕੁਝ ਹੋਰ ਗੱਭਣ ਗਾਵਾਂ ਜਿਹੜੀਆਂ ਉਹ ਇਸ ਵੀਡੀਓ 'ਚ ਦਿਖਾਵਾਂਗੇ। ਵਰਿੰਦਰ ਭਾਈ, ਜਿਹੜੀ ਹਾਜ਼ਰ ਜੀ ਉਹ ਤੋਰ ਦਿਆਂਗੇ, ਬਾਕੀ ਖੜੀਆਂ ਹੀ ਦਿਖਾ ਦਿੰਦੇ।
ਹਾਂਜੀ ਭਾਜੀ। ਭਾਜੀ ਦੂਜਾ ਸੂਆ ਵੈੜ ਹੈ ਵੀ ਜੀ। ਤਕਰੀਬਨ ਇਹਦਾ ਵੀ 10 ਤੋਂ 12 ਦਿਨ ਬਾਕੀ ਨੇ ਜੀ। ਬਹੁਤ ਚੰਗਾ ਦੁੱਧ ਪਾਇਆ ਹੋਇਆ, 27-28 ਕਿਲੋ ਪਾਇਆ, 30 ਤੋਂ ਬਾਹਰ ਦੀ ਮਿਲਕਿੰਗ ਕਰਵਾ ਦੂਗੀ ਇਹ ਵੀ ਜੀ।
ਠੀਕ ਹੈ।
ਇਹਨੇ ਭਾਜੀ ਦੂਜਾ ਸੂਆ ਸੂਣਾ ਵੈੜ ਨੇ ਜੀ। ਇਹਦਾ 23-24 ਕਿਲੋ ਦੁੱਧ ਪਾਇਆ ਹੋਇਆ ਜੀ। ਨਾਰਮਲ ਕਿਸੇ ਘਰੇਲੂ ਬੰਦੇ ਨੇ ਨਾਰਮਲ ਬਰੀਡਿੰਗ ਤੇ ਕੰਮ ਕਰਨ ਵਾਸਤੇ ਲੈਣੀ ਹੋਵੇ ਜਾਂ ਫਿਰ ਬੱਚੇ ਬੁੱਚੇ ਲੈਣ ਵਾਸਤੇ ਲੈਣੀ ਹੋਵੇ, 25-26 ਕਿਲੋ ਦੀ ਮਿਲਕਿੰਗ ਨਾਰਮਲ ਕਰਾ ਲੂਗੀ। ਭਾਅ ਵੀ ਬੜੇ ਜਾਇਜ਼ ਚ ਹੈ ਜੀ ਇਹ।
ਠੀਕ ਹੈ। ਵਾਈਟ ਜਿਹੜੀ ਵਿੱਚ?
ਇਹ ਭਾਜੀ ਕੱਚੀ ਹੈ ਥੋੜੀ ਜਿਹੀ ਵੈੜ ਹਜੇ। ਦੁੱਧ ਬੜਾ ਚੰਗਾ ਪਾਇਆ, ਥੋੜੀ ਜਿਹੀ ਬੰਦੇ ਨੇ ਡਰਾਈ ਲੇਟ ਕਰੀ ਤੀ, ਇਸ ਕਰਕੇ ਸਰੀਰ ਨਹੀਂ ਇਹਨੇ ਮੇਨਟੇਨ ਕਰਿਆ ਓਨਾ ਜੀ। ਦੁੱਧ ਬੜਾ ਚੰਗਾ ਪਾਉਂਦੇ, ਬਰੀਡ ਕਰੈਕਟਰ ਬਹੁਤ ਜ਼ਿਆਦਾ ਨੇ ਜੀ।
ਠੀਕ ਹੈ।
ਆਹ ਵੱਛੀ ਆਪਾਂ ਤੋਰ ਕੇ ਦਿਖਾ ਦਿੰਦੇ ਆ ਜੀ। ਇਹਨੇ ਦੂਜਾ ਸੂਆ ਸੂਣਾ ਵੱਛੀ ਨੇ ਜੀ। ਭਲਾਂ ਪਾਉਣੀਆਂ ਸ਼ੁਰੂ ਕਰਤੀਆਂ ਜੀ। 30-32 ਕਿਲੋ ਮਿਲਕ ਪਾਇਆ ਹੋਇਆ ਜੀ, 35 ਤੋਂ ਬਾਹਰ ਦੀ ਮਿਲਕਿੰਗ ਕਰਵਾ ਦੂਗੀ ਜੀ।
ਆਪਾਂ ਉਧਰੋਂ ਸੂਈਆਂ ਵੀਆਂ ਤੋਰ ਦਿੰਦੇ, 14 ਮਿੰਟ ਦੀ ਵੀਡੀਓ ਹੋ ਗਈ।
ਹਾਂਜੀ।
ਸੋ ਦੋਸਤੋ ਇਹ ਗੱਭਣ ਹੈ, ਭਲੂਣ ਪਾਉਣੀ ਸ਼ੁਰੂ ਕਰਤੀ ਹੈ ਗਾਂ ਨੇ। ਬਾਕੀ ਤੁਸੀਂ ਕੋਲੋਂ ਆ ਕੇ ਇਹਨਾਂ ਗਾਵਾਂ ਨੂੰ ਪਸੰਦ ਕਰ ਸਕਦੇ ਹੋ, ਸਿਲੈਕਟ ਕਰ ਸਕਦੇ ਹੋ। ਆਪਾਂ ਹੁਣ ਸੂਈਆਂ ਸਵਾਈਆਂ ਵਹਿੜਾਂ ਤੁਹਾਨੂੰ ਦਿਖਾਉਣੇ ਆ, ਇਹਨਾਂ ਨਾਲ ਵੀ ਬੱਚੇ ਜਿਹੜੇ ਉਹ ਵੱਛੀਆਂ ਜ਼ਿਆਦਾ ਹੈ। ਸੋ ਪਹਿਲੇ ਨੰਬਰ ਤੇ ਗਾਂ ਦਿਖਾਉਣੇ ਆ। ਇਹ ਹਜੇ ਪੂਰੀ ਸਾਫ਼ ਵੀ ਨਹੀਂ ਕੀਤੀ, ਤੁਹਾਨੂੰ ਰੰਗ ਤੋਂ ਵੀ ਅੰਦਾਜ਼ਾ ਹੁੰਦਾ ਹੋਣਾ। ਕਿੰਨਵਾਂ ਸੂਆ ਸੂਪੀ ਬਾਈ?
ਇਹ ਦੂਜਾ ਸੂਆ ਸੂਈ ਆ ਭਾਜੀ।
ਠੀਕ ਹੈ।
7-8 ਕਿਲੋ ਬੌਲੀ ਕੱਢੀ ਹੋਈ ਹੈ ਜੀ, ਬੱਚਾ ਬੁੱਚਾ ਪਲਾ ਗਿਆ ਆਪਣੀ ਜੀ।
ਅੱਛਾ।
10-11 ਵਜੇ ਦੀ ਸੂਈ ਹੋਈ ਹੈ ਜੀ, ਜੇਰ ਜੂਰ ਕੰਪਲੀਟ ਹੈ ਜੀ ਆਪਣੀ, 100% ਜੇਰ ਦੀ ਗਾਰੰਟੀ ਹੈ ਜੀ।
ਠੀਕ ਹੈ।
ਜੇ ਕਿਸੇ ਵੀਰ ਨੇ ਕੈਮਰੇ 'ਚ ਦੇਖ ਕੇ ਲੈਣੀ ਹੋਵੇ, ਆਪਾਂ ਉਹ ਵੀ ਦਿਖਾ ਕੇ ਦੇ ਦਾਂਗੇ।
ਤੋਰੀ ਬਾਈ। ਬੱਚਾ ਦੋਸਤੋ ਇਹਨੇ ਵੱਛੀ ਦਿੱਤੀ ਹੈ, ਵੱਛੀ ਵੀ ਇਹਦੇ ਨਾਲ ਚੰਗੀ ਹੈ।
ਨਾਰਮਲ ਤੋਂ ਨਾਰਮਲ ਮਿਲਕਿੰਗ ਵੀ ਕਰਨ ਵਾਲਾ ਹੋਊ ਬੰਦਾ ਜੀ, 35 ਤੋਂ ਪਲੱਸ ਮਿਲਕਿੰਗ ਕਰਵਾ ਲੂਗਾ ਜੀ ਇਹ ਤੋਂ।
ਤਿਆਰੀ ਸੋਹਣੀ ਹੈ, ਥਣ ਹੱਥੀਂ ਚੁਆਈ ਵਾਲੇ ਵੀ ਆ, ਭਾਵੇਂ ਮਸ਼ੀਨ ਤੇ ਚੋਲੋ। ਇਹ ਬਾਈ ਹੋਰੀ ਮਸ਼ੀਨ ਲਾ ਕੇ ਰੱਖਦੇ ਆ। ਹਵਾਨੇ ਚੋਂ 7-8 ਕਿਲੋ ਬਾਈ ਕਹਿੰਦਾ ਦੁੱਧ ਚੋਇਆ। ਖੈਰ ਤੁਹਾਨੂੰ ਅੰਦਾਜ਼ਾ ਹੁੰਦਾ ਹੋਣਾ, ਪਿਛਲੀਆਂ ਲੱਤਾਂ ਗਾਂ ਪੂਰੀਆਂ ਖੋਲ ਕੇ ਰੱਖਦੀ ਹੈ, ਤੋ ਇਹ ਹੀ ਨਿਸ਼ਾਨੀ ਦੁੱਧ ਵਾਲੇ ਪਸ਼ੂ ਦੀ ਹੁੰਦੀ ਹੈ। ਤੋ ਹਵਾਨਾ ਤੁਸੀਂ ਅੱਗੋਂ ਪਿੱਛੋਂ ਤੋਂ ਦੇਖੋ। ਇਹਨੇ ਵੱਛੀ ਨੂੰ ਜਨਮ ਦਿੱਤਾ, ਇਹਦੀ ਵੱਛੀ ਵੀ ਤੁਹਾਨੂੰ ਦਿਖਾਊਂਗਾ। ਦੋਸਤੋ ਇਹਦੀ ਵੱਛੀ ਦੇਖ ਲਓ ਕਰਮ ਵਾਲੀ ਦੀ। ਬਾਈ ਮਾੜਾ ਉਰਲੇ ਪਾਸੇ ਨੂੰ ਕਰੀਂ ਇਹਨੂੰ ਬਾਹਰ ਨੂੰ।
ਵੱਛੀ ਦੇਖਿਓ। ਇਹ ਜ਼ਰੂਰ ਇਹ ਚੀਜ਼ ਧਿਆਨ 'ਚ ਕਰ ਲਿਆ ਕਰੋ, ਜਿਹੜਾ ਭਰਾ ਗਾਵਾਂ ਤੋਂ ਕੋਈ ਲਾਹਾ ਲੈਣਾ ਚਾਹੁੰਦਾ, ਦੁੱਧ ਪਾਉਣੇ ਆਪਾਂ ਉਹ ਇੱਕ ਅਲੱਗ ਚੀਜ਼ ਹੈ, ਪਰ ਜਿਹੜਾ ਬੱਚਾ ਸਾਂਭਣਾ, ਜਿਵੇਂ ਹੁਣ ਇਦਾਂ ਦੀ ਵੱਛੀ ਨਾਲ ਪਲ ਜੇ ਕਰਮ ਵਾਲੀ ਦੀ, ਤੇ 1.5 ਸਾਲ ਨੂੰ 1 ਤੋਂ 2 ਹੋ ਜਾਣੀਆਂ ਤੇ ਉਦੋਂ ਨੂੰ ਗਾਂ ਨੇ ਇੱਕ ਵਾਰਾ ਫੇਰ ਸੂ ਪੈਣਾ। ਤੀਜੇ ਸੂਏ ਜਦੋਂ ਗਾਂ ਸੂੰਦੀ ਹੈ ਤੇ ਵੱਛੀ ਨਾਲ ਸੂ ਪੈਂਦੀ ਹੈ, ਜੇ ਆਪਾਂ ਚੰਗੀ ਸਾਂਭ ਲਈਏ ਤਾਂ। ਖੈਰ ਤੁਸੀਂ ਆ ਕੇ ਦੇਖਿਓ, ਪਰ ਜੋ ਚੀਜ਼ ਮੈਨੂੰ ਦਿਖਦੀ ਹੁੰਦੀ ਹੈ ਉਹ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਦਿਖਾਈ ਵੀ ਜਾਵੇ। ਇੱਕ ਹੋਰ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੇ ਆ, ਇਹਦੇ ਨਾਲ ਵੀ ਵੱਛੀ ਬੜੀ ਕਮਾਲ ਦੀ ਹੈ। ਬਾਈ ਕੀ ਡਿਟੇਲ ਹੈ ਇਹਦੀ?
ਇਹ ਭਾਜੀ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਹੀ ਜੇਰ ਪਈ ਹੈ ਜੀ, ਇਹਦੀ ਅੱਧਾ ਘੰਟਾ ਹੋਇਆ ਹੋਊਗਾ ਜੀ। ਸੀਮਨ ਡਿਟੇਲ ਤਾਂ ਭਾਜੀ ਆਪਾਂ ਇੱਕਣ ਨਹੀਂ ਲੈਂਦੇ ਜੀ, ਵੈਸੇ ਹੀ ਗਾਂ ਦਾ ਰੇਟ ਚੱਕਣ ਵਾਲਾ ਕੰਮ ਹੋ ਜਾਂਦਾ ਜੀ। ਲੋਕ ਬੜੀ ਗੱਲ ਕਰਦੇ ਨੇ ਕਿ ਰੇਟ ਦਾ ਰੇਟ ਵੱਧ ਗਿਆ ਜੀ। ਜਿਹੜੀ ਸੀਮਨ ਡਿਟੇਲ ਆਪਾਂ ਵੀਡੀਓ 'ਚ ਦੱਸਦੇ ਉਹਦਾ ਫਰਕ ਪੈਂਦਾ ਜੀ। ਬਹੁਤ ਚੰਗੇ ਸੀਮਨ ਦੀ ਹੈ, ਜਿਹੜੇ ਬੰਦੇ ਨੇ ਗਾਂ ਲੈਣੀ ਉਹਨੂੰ ਦੱਸ ਕੇ ਦਵਾਂਗੇ ਜੀ। 37 38 ਕਿਲੋ ਦੀ ਮਿਲਕਿੰਗ ਕਰਵਾਈ ਹੋਈ ਹੈ ਜੀ, 9-10 ਕਿਲੋ ਆਪਣਾ ਕੱਢਿਆ ਹੋਇਆ ਜੀ ਹੁਣ ਦੁੱਧ। ਐਤਕੀ 40 ਤੋਂ ਬਾਹਰ ਦੀ ਮਿਲਕਿੰਗ ਕਰਵਾ ਦੂਗੀ ਜੀ।
ਤੋਰੀਂ ਬਾਈ। ਤੇ ਇਹਦੇ ਨਾਲ ਵੱਛੀ ਇਹਦਾ ਪਲੱਸ ਪੁਆਇੰਟ ਹੈ। ਰੇਟ ਮੈਨੂੰ ਨਹੀਂ ਪਤਾ ਬਾਈ ਨੇ ਕੀ ਰੱਖਣੇ ਆ, ਕਿਉਂਕਿ ਜਿਹੜੇ ਰੇਟ ਫੋਨ ਤੇ ਆ ਉਹ ਮੈਨੂੰ ਵੀ ਨਹੀਂ ਪਤਾ ਹੁੰਦੇ, ਪਰ ਮੈਂ ਇਹਦੀ ਵੱਛੀ ਤੁਹਾਨੂੰ ਫੇਰ ਦਿਖਾ ਦੂੰਗਾ। ਜਿੰਨਾ ਬਾਈ ਮੁੱਲ ਮੰਗੂਗਾ ਉਹਦੇ ਚੋਂ ਤੁਸੀਂ 15,000 ਘੱਟੋ ਘੱਟ ਇਹ ਧਿਆਨ 'ਚ ਰੱਖ ਲਓ ਵੀ ਅੱਜ ਹੀ ਵੈਲਿਊ ਹੈ ਇਸ ਵੱਛੀ ਦੀ। ਸਾਹਮਣੇ ਤੁਸੀਂ ਵਾਈਟ ਫੇਸ ਵਾਲੀ ਵੱਛੀ ਦੇਖ ਸਕਦੇ ਹੋ, ਇਸ ਗਾਂ ਦੀ ਹੈ। ਹਵਾਨਾ ਇਹਨੇ ਵੀ ਚੰਗਾ ਤਿਆਰ ਕੀਤਾ। ਇਹ ਮੇਰੇ ਸਾਹਮਣੇ ਹੀ ਬਾਈ ਹੋਰਾਂ ਨੇ ਹਵਾਨਾ ਇਹਦਾ ਸਾਫ਼ ਕੀਤਾ, ਜੇਰ ਪੈ ਕੇ ਹਟੀ ਸੀ। ਕੈਮਰੇ ਪ੍ਰੋਪਰ ਲੱਗੇ ਹੋਏ ਆ, ਜਿਹੜਾ ਭਰਾ ਦੇਖਣਾ ਚਾਹਵੇ ਤਾਂ ਤੁਸੀਂ ਉਹ ਚੀਜ਼ਾਂ ਦੇਖ ਸਕਦੇ ਹੋ। ਇੱਥੇ ਕੈਮਰਿਆਂ ਦੇ ਅੰਡਰ ਹੀ ਇਹ ਪਸ਼ੂ ਰਹਿੰਦੇ ਆ। ਢਾਂਚਾ ਦੇਖੋ ਕਰਮ ਵਾਲੀ ਦਾ, ਚੰਗੀ ਵੱਛੀ ਵਾਲੀ ਇਹ ਗਾਂ ਦੋਸਤੋ, ਤਾਜੀ ਸੂਈ ਵੀ ਹੈ, ਹਜੇ ਸੂ ਕੇ ਹੀ ਹਟੀ ਹੈ, ਜੇਰ ਪੈ ਗਈ ਸੀ। ਬਾਕੀ ਇਹ ਤੋਂ ਬਾਅਦ ਚ ਹਜੇ ਇਹ ਕਰਮ ਵਾਲੀ ਤਹਿ ਜੀ ਚੱਕੂਗੀ ਆਪਦੀ, ਕਿਉਂਕਿ ਜ਼ੋਰ ਲੱਗਾ ਹੁੰਦਾ ਪਸ਼ੂ ਦਾ ਸੂਣ ਦੇ ਉੱਤੇ, ਤਾਂ ਇੱਕ ਵਾਰ ਪਸ਼ੂ ਇਸ ਤਰ੍ਹਾਂ ਕਮਜ਼ੋਰ ਜਿਹਾ ਨਜ਼ਰ ਆਉਣ ਲੱਗ ਜਾਂਦਾ ਹੈ। ਇਹਦੀ ਵੱਛੀ ਇਹਦੇ ਨਾਲ ਬੜੀ ਚੰਗੀ ਹੈ। ਇੱਕ ਹੋਰ ਤੁਹਾਨੂੰ ਗਾਂ ਇਹ ਤੋਂ ਬਾਅਦ ਚ ਮੇਰੇ ਖਿਆਲ ਚ ਇਹਦੇ ਨਾਲ ਵੀ ਵੱਛੀ ਹੈ। ਵਰਿੰਦਰ ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਭਾਜੀ ਦੂਜਾ ਸੂਆ ਜੀ। ਇਹ ਫਾਰਮ ਦੀ ਵਹਿੜ ਹੈ ਜੀ, ਸੈਕਸਡ ਸੀਮਨ ਲੱਗਾ, ਤਿੰਨਾਂ ਦੇ ਭਾਜੀ ਸੈਕਸਡ ਲੱਗਿਆ ਹੋਇਆ ਸੀਮਨ ਜੀ।
ਠੀਕ ਹੈ।
ਤੇ 40-42 ਕਿਲੋ ਦੁੱਧ ਦੀ ਮਿਲਕਿੰਗ ਕਰਵਾਈ, 45-46 ਕਿਲੋ ਦੀ ਨਾਰਮਲ ਮਿਲਕਿੰਗ ਕਰਾ ਦੂਗੀ ਜੀ। ਸਵੇਰ ਦਾ ਆਪਣਾ 8-9 ਕਿਲੋ ਦੁੱਧ ਕੱਢਿਆ ਹੋਇਆ ਜੀ, ਖਾਲੀ ਨਹੀਂ ਕਰੀ ਹੋਈ ਗਾਂ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ ਵੱਛੀ ਦੇਖੋ ਕਰਮ ਵਾਲੀ ਦੀ, ਇਹਦੀ ਵੀ ਇਹਦੇ ਨਾਲ ਹੀ ਖੜੀ।
ਕੱਲ ਸ਼ਾਮ ਦੀ 6 ਵਜੇ ਦੀ ਸੂਈ ਹੋਈ ਹੈ ਜੀ ਲਗਭਗ ਜੀ।
ਠੀਕ ਹੈ। ਕੱਲ ਸ਼ਾਮ ਨੂੰ 6 ਵਜੇ ਦੀ ਸੂਈ, ਪੁੜੇ ਹਜੇ ਨਿਵੇਂ ਵੇ ਦਿਸਣਗੇ ਤੁਹਾਨੂੰ। ਤੋਰ ਦੇ ਬਾਈ,
ਤੋਰ ਦੇ ਛੱਡੂ, ਤੋਰ ਦੇ।
ਮਸ਼ੀਨੀ ਚਵਾਈ ਤੇ ਜ਼ਿਆਦਾ ਕਾਮਯਾਬ ਰਹੂਗੀ। ਹਵਾਨਾ ਫਿਟਿੰਗ ਵਾਲਾ
ਜਿਵੇਂ ਜਿਵੇਂ ਭਾਜੀ ਮਿਲਕਿੰਗ ਤੇ ਆਉਂਦੇ ਜਾਣਾ ਜੀ, ਗਾਂ ਨੇ ਲੇਵਾ ਬਿਲਕੁਲ ਟਾਈਟ ਕਰਦੇ ਜਾਣਾ ਜੀ ਹੋਰ ਵੀ ਜ਼ਿਆਦਾ।
ਸਹੀ ਹੈ। ਹਵਾਨਾ ਤਾਂ ਹੁਣ ਵੀ ਦੋਸਤੋ ਖੁੱਚਾਂ ਦੇ ਬਰਾਬਰ ਹੀ ਆਉਂਦਾ, ਤੇ ਜਦੋਂ ਇਹ ਜ਼ਿਆਦਾ ਦੁੱਧ ਭਰਦੀ ਜਾਊਗੀ, ਸਵੈਲਿੰਗ ਹਵਾਨੇ ਤੇ ਜਿਹੜੀ ਭਲੂਣ ਹੁੰਦੀ ਉਤਰਦੀ ਜਾਊ, ਤਾਂ ਹਵਾਨਾ ਹੋਰ ਉੱਪਰ ਨੂੰ ਉੱਠ ਖੜੂਗਾ।
ਰਹਿਣ ਦੇ, ਰਹਿਣ ਦੇ।
ਭਲੂਣ ਥੋੜੀ ਥੋੜੀ ਦਿਸਦੀ ਹੈ ਹਵਾਨੇ ਤੇ।
ਸੋ ਇਹ ਤਿੰਨ ਗਾਵਾਂ ਜਿਹੜੀਆਂ ਦੋਸਤੋ ਤਾਜ਼ੀਆਂ ਸੂਈਆਂ ਵੱਛੀਆਂ ਵਾਲੀਆਂ ਤੁਹਾਨੂੰ ਦਿਖਾਤੀਆਂ, ਇਹ ਸੂ ਕੇ ਹੀ ਹਟੀਆਂ, ਤੁਸੀਂ ਇਹਨਾਂ ਗਾਵਾਂ ਨੂੰ ਦੇਖ ਲਓਗੇ। ਤੇ ਇੱਕ ਤੁਹਾਨੂੰ ਹੋਰ ਗਾਂ ਦਿਖਾਉਣੀ ਹੈ ਜਿਹਦੇ ਨਾਲ ਬੱਚਾ ਮੇਲ ਕਾਫ ਹੈ। ਸੂਈਆਂ ਸਵਾਈਆਂ ਚੋਂ ਇੱਕ ਨਾਲ ਹੀ ਵੱਛਾ ਸੀ। ਬਾਈ, ਇਹਦੀ ਕੀ ਡਿਟੇਲ ਹੈ?
ਭਾਜੀ, ਚਾਰ ਦੰਦ ਹੈ ਜੀ। ਪਹਿਲਾਂ ਤਾਂ ਹਾਈਟ ਦੀ ਜੱਜਮੈਂਟ ਕਰਾ ਦਿਓ ਜੀ, ਮੇਰੇ ਮੋਢੇ ਤੇ ਆਉਂਦੀ ਹੈ ਜੀ ਗਾਂ।
ਆਪਣੀ ਹਾਈਟ ਕਿੰਨੀ ਹੈ?
ਮੇਰੀ 6 ਫੁੱਟ ਫੁੱਲ ਹਾਈਟ ਹੈ ਜੀ ਪੂਰੀ।
ਠੀਕ ਹੈ।
ਹਾਂਜੀ। ਤੇ ਸਵੇਰ ਦੀ ਆਪਣੀ ਤੁਬਕਾ ਤੁਬਕਾ ਚੋਈ ਹੋਈ ਹੈ ਜੀ। ਟਾਈਮ 4 ਵਜਣ ਵਾਲੇ ਹੋਣਗੇ ਜੀ, ਹਜੇ ਵੀ ਲੇਵੇ ਦੇ ਵਿੱਚ ਢਿੱਲਾਂ ਪਈਆਂ ਨੇ ਜੀ।
ਠੀਕ ਹੈ।
ਤੇ ਪਹਿਲੇ ਸੂਏ ਜਿਹੜੇ ਬੰਦੇ ਤੋਂ ਆਪਾਂ ਲਈ ਹੈ ਜੀ, 38 39 ਕਿਲੋ ਦਾ ਰਿਕਾਰਡ ਦਿੱਤਾ ਜੀ ਆਪਾਂ ਨੂੰ। ਐਤਕੀ ਨਾਰਮਲ 45 ਤੋਂ ਬਾਹਰ ਦੀ ਮਿਲਕਿੰਗ ਕਰਵਾ ਦੂਗੀ ਜੀ।
ਇਹਦਾ ਰੇਟ ਤਾਂ ਸੌਰੀ ਫੋਨ ਤੇ ਹੀ ਹੈ।
ਰੇਟ ਤਾਂ ਫੋਨ ਤੇ ਹੀ ਹੈ ਜੀ।
ਓਕੇ, ਤੋਰ ਦੀਂ ਬਾਈ। ਸੋ ਦੋਸਤੋ, ਚੰਗਾ ਦੁੱਧ ਦੇਊਗੀ। ਜੇ ਮੇਰੇ ਖਿਆਲ 'ਚ ਜੇ ਆਪਾਂ ਦੂਜੀਆਂ ਗਾਵਾਂ ਸਾਰੀਆਂ ਵੱਛੀਆਂ ਵਾਲੀਆਂ ਤੇ ਜੇ ਇਹਦੇ ਨਾਲ ਕੱਲਾ ਵੱਛਾ ਦੇਖੀਏ ਤੇ ਇਹਦਾ ਢਾਂਚੇ ਦਾ ਫਰਕ ਦੇਖ ਲਿਓ। ਇੱਕ ਤੋਂ ਇੱਕ ਚੜ੍ਹਦੀ ਗਾਂ ਹੈ, ਪਰ ਜਿਹੜਾ ਇਹਦੇ ਹਵਾਨਾ ਲੱਗਾ ਇਹ ਟਾਵੀਂ ਟਾਵੀਂ ਗਾਂ ਦੇ ਲੱਗਾ ਮਿਲੂਗਾ। ਤੇ ਜਿੰਨਾ ਗਾਵਾਂ ਦੇ ਹਵਾਨਾ ਲੱਗਾ ਹੋਊਗਾ, ਮੇਰੇ ਖਿਆਲ 'ਚ ਉਹ ਪ੍ਰਮਾਤਮਾ ਦੀ ਮਿਹਰ ਬਣੀ ਰਹਿੰਦੀ ਹੈ, ਉਹ ਹਵਾਨੇ ਇੰਨੇ ਕੁ ਮਜ਼ਬੂਤ ਹੁੰਦੇ ਆ ਵੀ ਥਣਾਂ ਦਾ ਨੁਕਸ ਨਹੀਂ ਛੇਤੀ ਬਣਦਾ। ਬਾਕੀ ਹਵਾਨੇ ਦੀ ਕੁਆਲਿਟੀ ਵਾਕਈ ਤੁਹਾਨੂੰ ਵੀ ਚੰਗੀ ਲੱਗੂਗੀ। ਲੰਬਾਈ ਇਹਦੀ ਆਮ ਗਾਵਾਂ ਨਾਲੋਂ ਤੁਹਾਨੂੰ ਵੱਧ ਨਜ਼ਰ ਆਉਣੀ ਹੈ। ਥਣ ਇਹਦਾ ਹੱਥੀਂ ਚੁਆਈ ਵਾਲਾ ਵੀ ਹੈ, ਭਾਵੇਂ ਮਸ਼ੀਨ ਨਾਲ ਚੋ ਲਿਓ, ਦੁੱਧ ਇਹਨੇ ਚੰਗਾ ਦੇਣਾ ਕਿਉਂਕਿ ਹਵਾਨੇ ਦੀ ਅਟੈਚਮੈਂਟ ਬੜੀ ਜ਼ਬਰਦਸਤ ਹੈ। ਸੋ ਇਹ ਗਾਂ ਦੋਸਤੋ ਸੂਈ ਸਵਾਈ ਵੱਛੇ ਵਾਲੀ ਤੁਹਾਨੂੰ ਦਿਖਾਉਣੀ ਸੀ। ਇੱਕ ਵੱਖਰਾ ਜਿਹਾ ਰੰਗ ਤੁਹਾਨੂੰ ਇਸੇ ਵੀਡੀਓ 'ਚ ਦਿਖਾ ਦਿੰਨੇ ਆ। ਇਹ ਗਾਂ ਬਾਈ ਕੋਲ ਸਪੈਸ਼ਲ ਹੀ ਹੈ, ਇਹਦੀ ਸ਼ਾਰਟ ਵੀਡੀਓ ਵੀ ਬਣਾਵਾਂਗੇ ਕਿਉਂਕਿ ਜਿਹੜੀ ਚੀਜ਼ ਘੱਟ ਦਿਸੇ, ਘੱਟ ਮਿਲੇ, ਅਲਹਿਦੀ ਹੋਵੇ ਤਾਂ ਉਹਨੂੰ ਪਸੰਦ ਵੀ ਵੱਧ ਕੀਤਾ ਜਾਂਦਾ ਹੈ। ਬਾਈ, ਕੀ ਡਿਟੇਲ ਹੈ, ਕਿੰਨਵਾਂ ਸੂਆ ਸੂੰਦੀ?
ਭਾਜੀ, ਦੂਜਾ ਸੂਆ ਸੂਣੀ ਹੈ ਜੀ। ਤੇ ਨਾਰਮਲ ਆਪਾਂ ਕਿਸਾਨ ਕੋਲੋਂ ਲਈ ਹੈ ਜੀ, 15-20 ਗਾਵਾਂ ਸੀਗੀਆਂ ਜੀ ਉਹਨਾਂ ਕੋਲ। ਤੇ ਵੀਰ ਹੋਣੀ ਗਰਲੈਂਡੋ ਨਸਲ ਤੇ ਕੰਮ ਕਰਦੇ ਨੇ ਜੀ ਉਹ।
ਠੀਕ ਹੈ।
ਤੇ ਹੁਣ ਚਾਹੇ ਇਹਨੂੰ ਤੁਸੀਂ ਗਰਲੈਂਡੋ ਕਹਿ ਲਓ, ਪਰ ਮੇਰੇ ਤੋਂ ਜ਼ਿਆਦਾ ਕਈ ਬੰਦੇ ਹੈਗੇ ਨੇ ਬਰੀਡਿੰਗ ਵਾਲੇ, ਉਹਨਾਂ ਨੂੰ ਸਭ ਪਤਾ ਜੀ ਕਿ ਕਿਹੜੀ ਨਸਲ 'ਚ ਹੈ। ਦੁੱਧ ਦਾ ਨਾਰਮਲ 23-24 ਕਿਲੋ ਪਾਇਆ ਹੋਇਆ ਜੀ, ਆਪਾਂ ਜ਼ਿਆਦਾ ਨਹੀਂ ਕਹਿੰਦੇ, 25-26 ਕਿਲੋ ਦੀ ਮਿਲਕਿੰਗ ਕਰਵਾ ਦੂਗੀ।
ਠੀਕ ਹੈ।
ਪਰ ਦੁੱਧ ਜਿਹੋ ਜਿਹਾ ਵੀ ਇਹਨੇ ਦੇਣਾ ਜੀ, ਮਤਲਬ ਅੰਮ੍ਰਿਤ ਹੈ ਜੀ ਉਹ ਤਾਂ।
ਸਹੀ ਹੈ। ਸੋ ਮੱਝਾਂ ਵਰਗਾ ਦੁੱਧ ਰਹੂਗਾ। ਤੋਰ ਦੇ ਬਾਈ।
ਛੁੱਟ ਤੋਰ ਦੇ।
ਦਿਨ ਹਜੇ ਕਿੰਨੇ ਲੈ ਜੂਗੀ?
ਦਿਨ ਲੈ ਜੂ ਭਾਜੀ ਹਜੇ 5-6 ਦਿਨ ਜੀ।
5-6 ਦਿਨ ਲਊਗੀ ਦੋਸਤੋ। ਸੀਲ ਸ਼ਰੀਫ ਫੁੱਲ ਹੈ। ਦੇਖੋ ਇਹਦਾ ਰੰਗ ਰੂਪ। ਮੱਝਾਂ ਵਰਗਾ ਢਾਂਚਾ ਕਰਮਾਂ ਵਾਲੀ ਦਾ, ਮੱਝਾਂ ਵਾਂਗੂ ਹੀ ਥਣ ਲੱਗਾ ਹੋਇਆ। ਬਿਊਟੀ ਇਹਦੀ ਅਲਹਿਦੀ ਲੱਗੂਗੀ ਤੇ ਜਿਹੜੀ ਚੀਜ਼ ਵੱਖਰੀ ਹੋਵੇ, ਦੂਜਿਆਂ ਨਾਲੋਂ ਹਟ ਕੇ ਹੋਵੇ, ਉਹ ਸੋਹਣੀ ਵੱਧ ਲੱਗਦੀ ਹੈ। ਗਰਲੈਂਡੋ ਬਾਈ ਜੀ ਹੋਰੀ ਦੱਸਦੇ ਆ ਵੀ ਇਹਦੀ ਨਸਲ ਆ, ਥਣ ਇਹਦੇ ਹੱਥੀਂ ਚੁਆਈ ਵਾਲੇ ਆ। ਬਾਕੀ ਜਿਹਨੂੰ ਪਸੰਦ ਆਵੇ ਤਾਂ ਤੁਸੀਂ ਕੰਟੈਕਟ ਵੀਰ ਨਾਲ ਬਣਾ ਸਕਦੇ ਹੋ। ਨੰਬਰ ਸਕਰੀਨ ਉੱਤੇ ਦੋ ਚੱਲਦੇ ਆ, ਜਿਹੜੇ ਮਰਜ਼ੀ ਨੰਬਰ ਤੇ ਕਾਲ ਕਰ ਲਿਓ। ਦੁਬਾਰਾ ਐਡ ਕਰ ਦਿੰਦਾ ਵੀ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ। ਸੂਈ ਸਵਾਈ ਗਾਂ ਦਾ ਦੁੱਧ ਇੱਥੋਂ ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ, ਤੁਹਾਨੂੰ ਹਾਜ਼ਰ ਮਿਲੂਗਾ। ਗੱਭਣ ਦੇ ਥਣ ਪਾਸ ਹੋਣਗੇ ਤੇ ਦੁੱਧ ਤੁਸੀਂ ਆਪਦੀ ਸਮਝ ਨਾਲ ਲੈਣਾ ਵੀ ਤੁਸੀਂ ਕਿੰਨਾ ਚੋ ਸਕਦੇ ਹੋ ਤੁਹਾਡੀ ਸਾਂਭ ਸੰਭਾਲ ਦੇ ਉੱਤੇ। ਵੈਸੇ ਦੋ ਗਾਵਾਂ ਹੋਰ ਇਸ ਸਾਈਡ ਤੇ ਸੂਈਆਂ ਸਵਾਈਆਂ ਖੜੀਆਂ, ਡਿਟੇਲ ਇਹਨਾਂ ਦੀ ਮਾੜੀ ਪੁੱਛ ਲੈਂਦੇ ਆ ਦੋਸਤੋ, ਤੇ ਤੋਰ ਕੇ ਤੁਹਾਨੂੰ ਬਹੁਤੇ ਨਗ ਦਿਖਾਤੇ, ਖੜੀਆਂ ਹੀ ਦਿਖਾ ਦਿੰਦੇ ਆ। ਵਰਿੰਦਰ ਬਾਈ, ਖੜੀਆਂ ਦੀ ਡਿਟੇਲ ਹੀ ਦੱਸ ਦਿਓ।
ਇਹਨੂੰ ਭਾਜੀ ਸੂਈ ਨੂੰ ਹੋ ਗਏ 4-5 ਦਿਨ ਜੀ। ਇਹ ਥੱਲੇ ਨੈਟ 20-22 ਕਿਲੋ ਦੁੱਧ ਤਿਆਰ ਹੋਊਗਾ ਜੀ।
ਠੀਕ ਹੈ।
ਤੇ ਇਹਦੇ ਥੱਲੇ ਵੀ ਤਕਰੀਬਨ 18-19 ਕਿਲੋ ਬੌਲੀ ਹੈ ਜੀ, ਇਹ ਪਰਸੋਂ ਦੀ ਸੂਈ ਹੋਈ ਹੈ ਜੀ।
ਠੀਕ ਹੈ, ਓਕੇ।
ਦੋਨਾਂ ਪਿੱਛੇ ਮੇਲ ਕਾਫ ਨੇ ਜੀ।
ਠੀਕ ਹੈ। ਸੋ ਇਹ ਦੋਸਤੋ ਗਾਵਾਂ ਅੱਜ ਦੀ ਵੀਡੀਓ 'ਚ ਵਿਕਰੀ ਵਾਲੀਆਂ ਸੀ ਤੇ ਸਾਰੀਆਂ ਤੁਹਾਨੂੰ ਦਿਖਾਤੀਆਂ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।